ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਚਰਚਾਵਾਂ ਕੀਤੀਆਂ ਜਾਂਦੀਆਂ ਨੇ, ਇਲਜ਼ਾਮ ਲਗਾਏ ਜਾਂਦੇ ਨੇ ਕਿ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰੱਖਣ ਦੇ ਵਿੱਚ ਨਾਕਾਮਯਾਬੀ ਸਾਹਮਣੇ ਆਈ ਹੈ। ਪਰ ਇਹ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਪੇਸ਼ ਆਉਂਦੀ ਹੈ, ਵੱਖ-ਵੱਖ ਥਾਵਾਂ ਤੇ ਕੀ ਕੁਝ ਵਾਪਰਦਾ ਆ, ਇਸ ਨੂੰ ਲੈ ਕੇ ਵੀ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਹਾਲ ਹੀ ਦੇ ਵਿੱਚ ਇੱਕ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ। ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਨਜ਼ਦੀਕ ਅਚਾਨਕ ਇੱਕ ਦੁਰਘਟਨਾ ਵਾਪਰੀ, ਜਿਸ ਦਾ ਸ਼ਿਕਾਰ ਇੱਕ ਮਹਿਲਾ ਹੋ ਗਈ। ਉਸ ਮਹਿਲਾ ਦੇ ਗੰਭੀਰ ਸੱਟਾਂ ਲੱਗੀਆਂ ਨੇ। ਮਹਿਲਾ ਆਪਣੇ ਪਤੀ ਦੇ ਨਾਲ ਮੋਟਰਸਾਈਕਲ ਤੇ ਜਾ ਰਹੀ ਸੀ, ਜਦੋਂ ਅਚਾਨਕ ਲੁਟੇਰਿਆਂ ਨੇ, ਝਪਟਮਾਰਾਂ ਨੇ ਆ ਕੇ ਮੋਟਰਸਾਈਕਲ 'ਚ ਟੱਕਰ ਮਾਰ ਲਈ। ਮਹਿਲਾ ਦੀਆਂ ਵਾਲੀਆਂ ਖੋਹ ਕੇ ਲੈ ਗਏ, ਪਰ ਮਹਿਲਾ ਦੇ ਹਾਲ ਵੇਖੇ ਨਹੀਂ ਜਾਣਗੇ। ਇੰਨਾ ਮਾੜਾ ਹਾਲ ਮਹਿਲਾ ਦੇ ਨਾਲ ਹੋਇਆ, ਉਸ ਨੂੰ ਗੰਭੀਰ ਸੱਟਾਂ ਲੱਗੀਆਂ, ਹਸਪਤਾਲ ਦਾਖਲ ਕਰਵਾਇਆ ਗਿਆ। ਔਰ ਮਹਿਲਾ ਦਾ ਪਰਿਵਾਰਕ ਮੈਂਬਰਾਂ ਦਾ ਇਹ ਦਾਅਵਾ ਆ ਕਿ ਪੁਲਿਸ ਝਪਟਮਾਰਾਂ ਨੂੰ ਫੜਨ ਦੇ ਵਿੱਚ ਨਾਕਾਮਯਾਬ ਰਹੀ ਹੈ, ਪੁਲਿਸ ਕੋਈ ਐਕਸ਼ਨ ਨਹੀਂ ਕਰ ਰਹੀ ਹੈ। ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਗਾਇਆ ਗਿਆ, ਇੱਥੋਂ ਤੱਕ ਕਿ ਮੌਜੂਦਾ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਘੜੀਸਿਆ ਗਿਆ ਹੈ। ਦੱਸ ਦਈਏ ਕਿ ਇਹ ਮਹਿਲਾ ਇਹ ਦਾਅਵਾ ਕਰਦੀ ਹੈ ਕਿ ਝਪਟਮਾਰਾਂ ਨੇ, ਲੁਟੇਰਿਆਂ ਨੇ ਆ ਕੇ ਉਸ ਨੂੰ ਪਹਿਲਾਂ ਤਾਂ ਮੋਟਰਸਾਈਕਲ ਤੋਂ ਹੇਠਾਂ ਸੁੱਟਿਆ, ਗੁਰਦੁਆਰੇ ਦੇ ਨਜ਼ਦੀਕ ਸੜਕ ਦੇ ਉੱਤੇ ਉਸ ਦੇ ਨਾਲ ਇਹ ਵਾਰਦਾਤ ਵਾਪਰੀ ਹੈ ਔਰ ਸੜਕ ਤੋਂ ਹੀ ਹੇਠਾਂ ਸਿੱਟ ਕੇ ਉਸ ਦੇ ਗਹਿਣੇ ਲੁੱਟ ਕੇ ਤੇ ਫਰਾਰ ਹੋ ਗਏ। ਇਸ ਮਾਮਲੇ ਨੂੰ ਲੈ ਕੇ ਲਗਾਤਾਰ ਪੁਲਿਸ ਦਾ ਕਹਿਣਾ ਆ ਕਿ ਉਹ ਤਫਤੀਸ਼ ਕਰ ਰਹੇ ਨੇ, ਪਰ ਮਹਿਲਾ ਤੇ ਪਰਿਵਾਰ ਦਾ ਇਹ ਦਾਅਵਾ ਆ ਕਿ ਉਸ ਦੇ ਨਾਲ ਇਹ ਵਾਪਰੀ ਘਟਨਾ ਜਿਹੜੀ ਹੈ ਉਸ ਨੂੰ ਸੀਰੀਅਸਲੀ ਨਹੀਂ ਲਿਆ ਜਾ ਰਿਹਾ। ਉਸ ਦੇ ਨਾਲ ਵਾਪਰੀ ਘਟਨਾ ਨੂੰ ਲੈ ਕੇ ਮਹਿਲਾ ਦਾ ਕਹਿਣਾ ਆ ਕਿ ਜਿਹੜੇ ਝਪਟਮਾਰੀਆਂ ਲੁਟੇਰੇ ਸੀ ਉਹ ਫਰਾਰ ਹੋ ਗਏ ਤੇ ਪੁਲਿਸ ਕੋਈ ਐਕਸ਼ਨ ਕਰ ਨਹੀਂ ਰਹੀ। ਖੈਰ, ਬਿਆਨ ਜਿਹੜੇ ਸਾਹਮਣੇ ਆਏ ਨੇ ਉਹ ਮਹੱਤਵਪੂਰਨ ਨੇ। ਬਿਆਨ ਕੀ ਕਹਿੰਦੇ ਨੇ, ਲੋਕ ਕੀ ਕਹਿੰਦੇ ਨੇ, ਮਹਿਲਾ ਤੇ ਮਹਿਲਾ ਦੇ ਪਰਿਵਾਰ ਕੀ ਕਹਿੰਦਾ, ਆਓ ਸੁਣ ਲੈਂਦੇ ਹਾਂ।
ਜਿੱਥੇ ਦਿਨ ਦੇ ਮਤਲਬ ਤਿੰਨ ਵਜੇ ਹੋਣ, ਦੁਪਹਿਰਾਂ ਦੇ ਤਿੰਨ ਵਜੇ ਹੋਣ, ਦੁਪਹਿਰਾਂ ਦੇ ਤਿੰਨ ਵਜੇ ਆ ਕੇ ਕੋਈ ਚੋਰੀ ਕਰਕੇ ਭੱਜ ਜਾਂਦੇ ਆ ਗਏ। ਜੋ ਦਿਨ ਦਿਹਾੜੇ ਚੋਰੀ ਹੋ ਰਹੀ ਆ, ਪੁਲਿਸ ਵਾਲਿਆਂ ਨੂੰ ਫੋਨ ਕਰਦੇ, ਉਹ ਕਹਿੰਦੇ ਥਾਣੇ ਆਓ।
ਮੈਂ ਮੁਲਾਜ਼ਮ
ਹੁਣ ਅਸੀਂ ਥਾਣੇ ਜਾਈਏ ਕਿ ਪੁਲਿਸ ਵਾਲਿਆਂ ਦਾ ਇੱਥੇ ਆਉਣਾ ਬਣਦਾ ਹੈ?
ਜਾਂ ਬਾਰਾਂ ਤੇ ਐਮਰਜੈਂਸੀ ਕਾਲ ਕਰ ਰਿਹਾ ਵਾ, ਬਿਜ਼ੀ ਆ ਰਿਹਾ ਵਾ, ਕਿੱਧਰ ਜਾਈਏ?
ਤੇ ਪੁਲਿਸ ਵੱਲੋਂ ਕਿਹਾ ਗਿਆ ਕਿ ਇੱਥੇ ਆਣ ਕੇ ਪਹਿਲਾਂ ਰਿਪੋਰਟ ਲਿਖਾਓ, ਫਿਰ ਉਸ ਤੋਂ ਬਾਅਦ ਅਸੀਂ।
ਮੈਂ ਕਿਹਾ ਜੀ, ਉਹ ਮੈਂ ਉਹੀ ਤਾਂ ਦੱਸ ਰਿਹਾ ਜੀ, ਉਹ ਜਿਹੜਾ ਨੰਬਰ ਚੈੱਕ ਕੀਤਾ ਗਿਆ ਉਹ ਸਾਡੇ ਥਾਣੇ ਦਾ ਨੰਬਰ ਨਹੀਂ ਸੀ ਹੈਗਾ। ਉਹਨਾਂ ਨੇ ਇੱਕ ਸੌ ਬਾਰਾਂ ਤੇ ਕਿਤੇ ਕਾਲ ਕੀਤੀ, ਪਰ ਉਹ ਬਾਰਾਂ ਦਾ ਨੰਬਰ ਬਿਜੀ ਹੋਣ ਕਰਕੇ ਉਹ ਸਾਨੂੰ ਇਨਫੋਰਮ ਨਹੀਂ ਹੈਗੀ।
ਕੀ ਸਮਝਦੇ ਹੋ ਕਿ ਜਿਸ ਇੱਕ ਸੌ ਬਾਰਾਂ ਨੰਬਰ ਜਿਹੜਾ ਬਾਰ-ਬਾਰ ਬਿਜ਼ੀ ਹੋਣਾ, ਕਿ ਜੇ ਐਮਰਜੈਂਸੀ ਕਿਸੇ ਨੂੰ ਲੋੜ ਆ ਤਾਂ ਫਿਰ ਕਿਹੜੇ ਨੰਬਰ ਤੇ ਕੰਟੈਕਟ ਕਰ ਸਕਦੇ?
ਨਹੀਂ, ਦੇਖੋ ਜੀ, ਉਹ ਸਾਡੇ ਨੰਬਰ ਬਿਲਕੁਲ ਡਿਸਪਲੇ ਹੈ ਜੀ, ਜਿਹੜੇ ਥਾਣੇ ਦੇ ਨੰਬਰ ਲੱਗੇ ਪਏ, ਸਾਰੇ ਬੋਰਡਾਂ ਤੇ ਲੱਗੇ ਪਏ ਆ। ਉਹ ਕੋਈ ਵੀ ਕਿਸੇ ਵੇਲੇ ਉਹ ਰਿਪੋਰਟ ਦੇ ਕੇ ਵੀ ਸਾਨੂੰ ਕਾਲ ਕਰ ਸਕਦਾ ਤੇ ਕਾਰਵਾਈ ਤੁਰੰਤ ਹੋਏਗੀ।
Subscribe to One India channel and never miss an update.